ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਕੱਲ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸਿਰੇ ਦਾ ਮੇਲਾ ਹੋਇਆ, ਜਿੱਥੇ ਮੇਰੇ ਵੀਰੋ ਬੈਸਟਾਂ ਨੂੰ ਨਿਊ ਹਾਲੈਂਡ ਟਰੈਕਟਰ ਨਹੀਂ ਸੀਗੇ, ਕੈਸ਼ ਕਰਤੀ ਸੀਗੀ। ਬਹੁਤੇ ਵੀਰਾਂ ਨੂੰ ਪਤਾ ਨਹੀਂ ਹੋਣਾ, ਪਹਿਲਾਂ ਟਰੈਕਟਰ ਦਿੱਤੇ ਜਾਣੇ ਸੀ, ਫਿਰ 2.5 ਲੱਖ ਰੁਪਏ ਰੱਖ ਦਿੱਤੇ ਸੀਗੇ ਬੈਸਟਾਂ ਨੂੰ ਮੇਰੇ ਵੀਰੋ। ਪਰ ਤੁਹਾਨੂੰ ਅੱਜ ਦੇ ਕੱਪ ਦੱਸਣ ਜਾ ਰਹੇ ਆ, ਜੋ ਅੱਜ ਦੇ ਟੌਪ ਦੇ ਮੇਲੇ ਹੋਣੇ ਆ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ। ਤੇ ਬਾਕੀ ਮੇਰੇ ਵੀਰੋ, ਪਹਿਲਾ ਟੂਰਨਾਮੈਂਟ ਅੱਜ ਦੇ ਦਿਨ ਦਾ ਖਾਨਪੁਰ ਢੱਡਾ ਦੇ ਵਿੱਚ ਅੱਜ ਆਲ ਓਪਨ ਦੀਆਂ ਕਲੱਬਾਂ ਖੇਡਣ ਜਾ ਰਹੀਆਂ, ਜਿਸ ਮੇਲੇ ਤੇ ਸਿਰੇ ਦਾ ਕਬੱਡੀ ਕੱਪ ਇਹ ਤੁਹਾਨੂੰ ਅੱਜ ਦੇਖਣ ਨੂੰ ਮਿਲਣਾ। ਲੱਖ ਪਹਿਲਾ ਇਨਾਮ ਆ, ਦੂਜਾ ਇਨਾਮ 70,000। ਇਸ ਮੇਲੇ ਤੇ ਵੀ ਮੇਰੇ ਵੀਰੋ ਅੱਜ ਜਲੰਧਰ ਇਲਾਕੇ 'ਚ ਸ਼ਾਜੀ ਸ਼ਕਰਪੁਰੀਆ ਕੱਲਾ ਖੇਡ ਸਕਦਾ ਇਸ ਮੇਲੇ ਤੇ। ਹੋਰ ਨਵੇਂ ਮੁੰਡੇ ਵੱਡੇ ਖਿਡਾਰੀ ਵੀ ਵੈਸੇ ਹੋਰ ਵੀ ਖੇਡਣਗੇ, ਪਰ ਸ਼ਾਜੀ ਇੱਥੇ ਫਰਿਆਦ ਤੇ ਇੰਦਰਜੀਤ ਹੁਣਿਆਂ ਨੇ ਨਹੀਂ ਖੇਡਣਾ। ਇੱਥੇ ਮੇਰੇ ਵੀਰੋ ਖਾਨਪੁਰ ਢੱਡੇ 'ਚ ਟੌਪ ਦਾ ਮੇਲਾ, ਟੌਪ ਦੀਆਂ ਕਲੱਬਾਂ ਪਹੁੰਚ ਰਹੀਆਂ ਅੱਜ। ਖੜਿਆਲ ਦੇ ਵਿੱਚ ਅੱਜ ਓਪਨ ਦਾ ਟੂਰਨਾਮੈਂਟ ਆ ਮੇਰੇ ਵੀਰੋ, ਜਿਸ ਮੇਲੇ ਤੇ ਅੱਜ ਤਿੰਨ ਖਿਡਾਰੀ ਬਾਹਰੋਂ ਰੱਖੇ ਗਏ ਆ, ਲੱਖ ਤੇ 71 ਬੈਸਟਾਂ ਨੂੰ 21-21 ਹਜ਼ਾਰ ਰੱਖਿਆ ਗਿਆ ਰੇਡਰ ਤੇ ਜਾਫੀ ਨੂੰ। ਇਸ ਮੇਲੇ ਤੇ ਦੜਬੇ ਦੀ ਟੌਪ ਦੀ ਟੀਮ ਪਹੁੰਚ ਰਹੀ ਆ ਮੇਰੇ ਵੀਰੋ, ਧਨੌਰੀ ਵਾਲੇ ਆ ਰਹੇ ਆ, ਜਾਣੀ ਕਿ ਦੋ ਚਾਰ ਟੀਮਾਂ ਸਿਰੇ ਦੀਆਂ ਇੱਥੇ ਬਣ ਕੇ ਪਹੁੰਚ ਰਹੀਆਂ ਤੇ ਸਿਰੇ ਦੇ ਖਿਡਾਰੀ ਖੇਡਣਗੇ। ਸ਼ੀਲੂ, ਪਾਲਾ, ਦੁੱਲਾ ਉਹਨਾਂ ਨੇ ਜੋ ਆ ਕਿਸੇ ਵੀ ਕੱਪ ਤੇ ਅੱਜ ਨਹੀਂ ਖੇਡਣਾ, ਨਾ ਹੀ ਹਾਕਮ ਵਾਲੀਏ ਦਾ ਕਲੀਅਰ ਆ ਹਜੇ। ਬਾਕੀ ਮੇਰੇ ਵੀਰੋ ਵਧੀਆ ਖਿਡਾਰੀ ਜਾਣੀ ਕਿ ਇਸ ਮੇਲੇ ਤੇ ਵੀ ਅੱਜ ਪਹੁੰਚਣੇ ਆ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਂਦੇ ਰਵਾਂਗੇ। ਧੰਨਵਾਦ।